ਇਹ ਦੋ ਕੁ ਸਾਲ ਹੀ ਹੋਏ ਆ, ਅਸੀਂ ਹੁਣ ਬਾਹਰ ਬੂਰ ਦਾ ਜੁਗਾੜ ਬਣਾਉਣੇ ਕਰਕੇ ਸਾਨੂੰ ਫਿਰ ਜਾਣਾ ਪੈਣਾ।
ਓਕੇ ਓਕੇ, ਅੱਛਾ, ਇਸ ਕਰਕੇ ਵੇਚ ਰਹੇ ਹੋ ਵੀ ਤੁਸੀਂ ਬਾਹਰ ਜਾਣ ਦਾ ਬਣ ਗਿਆ ਤੁਹਾਡਾ।
ਹਾਂਜੀ ਹਾਂਜੀ।
ਤੇ ਇੱਕ ਮੈਨੂੰ ਹੋਰ ਗੱਲ ਕਲੀਅਰ ਕਰਿਓ, ਜਿਹੜਾ ਇਹ ਟਰੈਕਟਰ ਹੈ, ਇਹ ਕੰਡੀਸ਼ਨ ਦਾ ਓਰੀਜਨਲ ਹੀ ਹੈ ਸਾਰਾ?
ਹੂੰ ਓਰੀਜਨਲ ਆ।
ਕੋਈ ਉਦਾਂ ਕਿਤੋਂ ਕਲਰ ਪੇਂਟ ਤਾਂ ਨਹੀਂ ਕਰਾਇਆ ਹੋਇਆ?
ਬਿਲਕੁਲ ਨਹੀਂ, ਅਗਲਾ ਦਸ ਦਿਨ ਚਲਾ ਕੇ ਦੇਖੇ।
ਤੁਸੀਂ ਇਹਦੀ ਕਾਪੀ ਨਾਮ ਕਰਵਾ ਲਈ ਜਾਂ ਕਰਵਾਈ ਨਹੀਂ?
ਨਾਮ ਕਰਾਈ ਆ, ਆਹ ਪਲੇਟਾਂ ਲੱਗੀਆਂ ਆ।
ਨਾਮ ਤੁਹਾਡੇ ਕਾਪੀ ਆ। ਹੂੰ ਜਮੀ ਨਵੇਂ ਟਾਇਰ ਪਏ ਨੇ, ਪੈਰਦਾਨਾਂ ਦਾ ਵੀ ਚੈੱਕ ਕਰਵਾ। ਹੂੰ ਤੇ ਉਹ ਤੋਂ ਬਾਅਦ ਆਹ ਅਲੱਗ ਤੋਂ ਰੇਸ ਲੱਗੀ ਹੋਈ ਆ ਪੈਡਲ ਵਾਲੀ। ਅਗਲੇ ਰਿਮ ਚੈੱਕ ਕਰਵਾ ਦੇ, ਪਿਛਲੇ ਵੀ ਚੈੱਕ ਕਰਵਾ। ਮਗਰਾਡਾ ਦੀ ਕੰਡੀਸ਼ਨ ਅੰਦਰੋਂ ਚੈੱਕ ਕਰਵਾ ਦੇ, ਉੱਪਰੋਂ ਚੈੱਕ ਕਰਵਾ ਦੇ। ਇੱਧਰ ਵੀ ਆ ਜਾ, ਲਾਈਟਾਂ ਟਰੈਕਟਰ ਦੀਆਂ ਨਾਲ ਦੀਆਂ ਨੇ। ਹੂੰ ਆਹ ਹਿੱਸਾ ਚੈੱਕ ਕਰਵਾ ਸਾਰਾ, ਦੇਖ ਲੈ ਕਿਉਂ ਕਲਰ ਪੂਰਾ ਦੇ ਪੂਰਾ ਖੜਾ ਨਹੀਂ, ਜਮਾ ਤੋਂ ਉਤਾਰਿਆ ਪਿਆ ਹੁੰਦਾ ਹਿੱਸੇ ਦਾ ਕਲਰ ਸਾਰਾ। ਅੱਜ ਮਿੱਤਰੋ ਆਪਾਂ ਜਲੰਧਰ ਜ਼ਿਲ੍ਹੇ ਦੇ ਪਿੰਡ ਨਾ ਜੰਡਿਆਲੀ ਦੇ ਵਿੱਚ ਆਏ ਹੋਏ ਆ। ਅੱਜ ਤੁਹਾਡੇ ਵਾਸਤੇ ਨਾ ਇੱਕ ਬੜਾ ਘੈਂਟ ਟਰੈਕਟਰ ਲੱਭ ਕੇ ਲੈ ਕੇ ਆਂਦਾ। ਬਹੁਤ ਭਰਾ ਫੋਨ ਲਾਉਂਦੇ ਹੁੰਦੇ ਸੀ, ਕਹਿੰਦੇ ਬਈ ਯਾਰ ਸਾਨੂੰ ਛੋਟਾ ਟਰੈਕਟਰ ਚਾਹੀਦਾ ਜਿਹੜਾ ਸਾਨੂੰ ਆਲੂਆਂ ਦੀ ਖੇਤੀ ਤੇ ਥੋੜ੍ਹਾ ਜਿਹਾ ਲਾਹੇਵੰਦ ਰਹੇ, ਵੀ ਗਾਰੰਟੀ ਵਾਲਾ ਟਰੈਕਟਰ ਹੋਵੇ। ਅੱਜ ਜਿਸ ਪਿੰਡ ਦੇ ਵਿੱਚ ਮੈਂ ਪਹੁੰਚਿਆ ਹੋਇਆ ਨਾ ਜੰਡਿਆਲੀ ਦੇ ਵਿੱਚ, ਇੱਥੋਂ ਵਾਕਈ ਯਾਰ ਤੁਹਾਡੇ ਵਾਸਤੇ ਬੜਾ ਘੈਂਟ ਟਰੈਕਟਰ ਲੱਭ ਕੇ ਲੈ ਕੇ ਆਂਦਾ। ਕਿਹੜੇ ਸੱਜਣ ਦੇ ਘਰੇ ਪਹੁੰਚਿਆ, ਉਹਨਾਂ ਨਾਲ ਮਿਲਾਵਾਂਗੇ, ਉਹਨਾਂ ਤੋਂ ਆਪਾਂ ਪੂਰੀ ਡਿਟੇਲ ਜਾਣਾਂਗੇ ਵੀ ਇਹ ਟਰੈਕਟਰ ਉਹਨਾਂ ਦਾ ਨਵਾਂ ਕਢਵਾਇਆ ਹੋਇਆ ਜਾਂ ਚੱਲਦਾ ਲਿਆ ਸੀ, ਕਿੰਨੀ ਕੁ ਖੇਤੀ ਤੇ ਚੱਲਦਾ ਤੇ ਅੱਜ ਕੱਲ੍ਹ ਟਰੈਕਟਰ ਕਿਉਂ ਸੇਲ ਕਰਨਾ ਹੈ, ਹਨਾ, ਕਿੰਨੇ ਦਾ ਟਰੈਕਟਰ ਦੇਣਾ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਅੰਕਲ ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਬਸ ਠੀਕ ਹੈ।
ਪਹਿਲਾਂ ਤੁਹਾਡਾ ਨਾਂ ਦੱਸਿਓ ਕੀ ਹੈ?
ਗੁਰਦੀਪ ਸਿੰਘ ਹੈ,
ਨਾਂ ਤੁਹਾਡਾ ਹੈਗਾ ਗੁਰਦੀਪ ਸਿੰਘ, ਪਿੰਡ ਹੈਗਾ ਆਪਣਾ ਜੰਡਿਆਲੀ।
ਜੰਡਿਆਲੀ।
ਇਹ ਕਿੱਥੇ ਜੇ ਪੈ ਗਿਆ ਜੀ, ਮੈਨੂੰ ਐਂ ਦੱਸਿਓ?
ਇਹ ਜਮਸ਼ੇਰ ਖਾਸ ਕੈਂਟ, ਜਮਸ਼ੇਰ ਖਾਸ ਦੇ ਲਾਗੇ ਤੇ ਕੈਂਟ ਦੇ ਲਾਗੇ, ਛਾਉਣੀ ਕੈਂਟ ਦੇ ਇੱਧਰ ਦੀ ਰਾਮਾ ਮੰਡੀ ਵੱਲ ਦੀ।
ਜਮ ਜਮਸ਼ੇਰ ਖਾਸ। ਹਾਂਜੀ, ਜਿਹੜਾ ਜਲੰਧਰ ਚ ਕੈਂਟ ਹੈ ਉਹਦੇ ਉੱਥੋਂ ਸਿੱਧੀ ਸੜਕ ਆ ਜਾਂਦੀ ਹੈ।
ਹਾਂ, ਜਲੰ ਜਲ ਸਿੱਧੀ ਸੜਕ ਆ ਜਾਂਦੀ ਹੈ।
ਇੱਥੋਂ ਕਿੰਨੀ ਕੁ ਦੂਰ ਪੈ ਗਿਆ ਆਪਣੋ ਕੈਂਟ?
ਆਪਾਂ ਨੂੰ ਜਲੰਧਰ ਇੱਥੋਂ ਬਾਰਾਂ ਕਿਲੋਮੀਟਰ।
ਬਾਰਾਂ ਕਿਲੋਮੀਟਰ।
ਹਾਂਜੀ।
ਤੁਹਾਡੇ ਨੇੜੇ ਕਿਹੜੇ ਕਿਹੜੇ ਪਿੰਡ ਰਹਿ ਗਏ?
ਜਮਸ਼ੇਰ ਕਾ ਜੰਡਿਆਲਾ ਮੰਜ ਕੀ ਮਸ਼ਹੂਰ ਹੈ,
ਜੰਡਿਆਲਾ ਮੱਝ ਕੀ ਮਸ਼ਹੂਰ ਹੈ।
ਮਸ਼ਹੂਰ। ਹਾਂਜੀ
ਓਕੇ, ਤੇ ਜਿਹੜਾ ਆਪਾਂ ਸੇਲ ਕਰਨਾ ਜੀ ਟਰੈਕਟਰ ਪੰਤਾਲੀ ਦਾ ਫਾਰਮ ਟਰੈਕ ਹੈ, ਤੇ ਮੈਨੂੰ ਇਹ ਦੱਸਿਓ ਪਹਿਲਾਂ ਤੇ ਇਹ ਟਰੈਕਟਰ ਮਾਡਲ ਕਿੰਨਾ?
ਹਾਂਜੀ ਹਾਂਜੀ। ਇਹ ਮਾਡਲ ਜੀ ਅਠਾਰਾਂ ਮਾਡਲ ਹੈ ਜੀ,
ਦੋ ਹਜ਼ਾਰ ਅਠਾਰਾਂ ਮਾਡਲ ਹੈ,
ਅਠਾਰਾਂ ਮਾਡਲ ਆ ਤੇ ਗਿਆਰ੍ਹਵੇਂ ਮਹੀਨੇ ਦਾ।
ਅਠਾਰਾਂ ਦੇ ਗਿਆਰਾਂ ਮਹੀਨੇ ਦਾ ਨਿਕਲਿਆ ਹੋਇਆ,
ਹਾਂ, ਅਠਾਰ੍ਹਵੇਂ ਮਹੀਨੇ, ਗਿਆਰ੍ਹਵੇਂ ਮਹੀਨੇ ਦਾ,
ਜਾਣੀ ਕਿ ਇਹ ਕਹਿੰਦੀ ਵੀ ਦੋ ਹਜ਼ਾਰ ਅਠਾਰਾਂ ਦੇ ਲਾਸਟ ਮਹੀਨਿਆਂ ਦਾ, ਲਾਸਟ ਮਹੀਨੇ ਦਾ।
ਲਾਸਟ ਮਹੀਨੇ ਦਾ।
ਮੈਨੂੰ ਇਹ ਦੱਸਿਓ ਜੀ, ਇਹ ਟਰੈਕਟਰ ਤੁਸੀਂ ਚੱਲਦਾ ਲਿਆ ਸੀ ਜਾਂ ਨਵਾਂ ਕਢਵਾਇਆ ਹੋਇਆ?
ਇਹ ਅਸੀਂ ਚੱਲਦੇ ਇੱਦਾਂ ਹੀ ਲਿਆ ਸੀ ਜੀ।
ਚੱਲਦਾ ਹੀ ਲਿਆ ਸੀ।
ਹਾਂਜੀ।
ਕਿੰਨਾ ਕੁ ਚੱਲਿਆ ਹੋਇਆ ਸੀ ਉਦੋਂ ਜਦੋਂ ਤੁਸੀਂ ਲੈਤਾ ਇਹ?
ਇਹ ਦੋ ਕੁ ਸਾਲ ਹੀ ਹੋਏ ਆ, ਅਸੀਂ ਹੁਣ ਬਾਹਰ ਬੂਰ ਦਾ ਜੁਗਾੜ ਬਣਾਉਣੇ ਕਰਕੇ ਸਾਨੂੰ ਫਿਰ ਜਾਣਾ ਪੈਣਾ।
ਓਕੇ ਓਕੇ, ਅੱਛਾ, ਇਸ ਕਰਕੇ ਵੇਚ ਰਹੇ ਹੋ ਵੀ ਤੁਸੀਂ ਬਾਹਰ ਜਾਣ ਦਾ ਬਣ ਗਿਆ ਤੁਹਾਡਾ।
ਹਾਂਜੀ ਹਾਂਜੀ।
ਤੇ ਇੱਕ ਮੈਨੂੰ ਹੋਰ ਗੱਲ ਕਲੀਅਰ ਕਰਿਓ, ਜਿਹੜਾ ਇਹ ਟਰੈਕਟਰ ਹੈ, ਇਹ ਕੰਡੀਸ਼ਨ ਦਾ ਓਰੀਜਨਲ ਹੀ ਹੈ ਸਾਰਾ?
ਹੂੰ ਓਰੀਜਨਲ ਆ, ਬਿਲਕੁਲ ਨਹੀਂ, ਅਗਲਾ ਦਸ ਦਿਨ ਚਲਾ ਕੇ ਦੇਖੇ।
ਕੋਈ ਉਦਾਂ ਕਿਤੋਂ ਕਲਰ ਪੇਂਟ ਤਾਂ ਨਹੀਂ ਕਰਾਇਆ ਹੋਇਆ? ਅੱਛਾ,
ਹਾਂ, ਪੂਰੀ ਗਾਰੰਟੀ, ਫੁੱਲ ਗਾਰੰਟੀ।
ਅਠਾਰਾਂ ਮਾਡਲ ਹੈ, ਤਾਂ ਮੈਂ ਅਠਾਰਾਂ ਦੇ ਲਾਸਟ ਮਹੀਨੇ ਦਾ ਨਿਕਲਿਆ ਹੋਇਆ। ਨੰਬਰ ਇਹਦਾ ਪੰਜਾਬ ਆ ਨਾ ਜੀ?
ਪੰਜਾਬ।
ਤੁਸੀਂ ਇਹਦੀ ਕਾਪੀ ਨਾਮ ਕਰਵਾ ਲਈ ਜਾਂ ਕਰਵਾਈ ਨਹੀਂ?
ਨਾਮ ਕਰਾਈ ਆ, ਆਹ ਪਲੇਟਾਂ ਲੱਗੀਆਂ ਆ ਤੇ ਕੋਈ ਕੁਛ ਨਹੀਂ ਬਸ।
ਨਾਮ ਤੁਹਾਡੇ ਕਾਪੀ ਆ। ਹੂੰ ਹੁਣ ਇਹ ਦੂਜੇ ਥਾਵੇਂ ਨਾਮ ਹੈ, ਧਰਮੇ ਦੂਜੇ ਥਾਵੇਂ ਨਾਮ ਹੈ।
ਹਾਂਜੀ।
ਤੇ ਮੈਨੂੰ ਇਹ ਦੱਸਿਓ ਜੀ, ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਹੈ ਇਹਦੀ?
ਟਾਇਰਾਂ ਲਈ ਪਚਾਨਵੇਂ ਪੈਸੇ ਆ, ਦੇਖ ਲਓ ਬਾਕੀ।
ਧਰਮੇ ਬੀ ਕੇ ਟੀ ਦੇ ਨੇ ਚਾਰੇ ਟਾਇਰ, ਬਾਕੀ ਪਚਾਨਵੇਂ ਪੈਸੇ ਕੰਡੀਸ਼ਨ ਹੈਗੀ ਵੀ ਆ ਯਾਰ, ਹਨਾ।
ਹਾਂਜੀ।
ਜਮੀ ਨਵੇਂ ਟਾਇਰ ਪਏ ਨੇ।
ਦੇਖ ਕਰਾ ਦੇ ਚੈੱਕ ਮੂਹਰੇ ਟਾਇਰ, ਮੈਂ ਕਹਿੰਦਾ ਜੀ ਜੋ ਹਾਂ ਬੀਕੀਟ ਦੇ ਜਹਾਜੀ ਟਾਇਰ ਪਵਾਏ ਹੋਣੇ ਪਤਲੇ ਦੇ ਵਿੱਚ ਬਿਲਕੁਲ ਸਾਰਾ, ਮਤਲਬ ਜਿਵੇਂ ਇਹ ਕਹਦੀਏ ਵੀ ਹਲੇ ਇਕੱਲੇ ਮਾਰ ਕੇ ਮਿਟੇ ਹੋਏ ਨੇ।
ਹਾਂਜੀ, ਬੀ ਕੇ ਟੀ ਦੇ ਆ ਜਹਾਜੀ।
ਗੱਲ ਤੇ ਇਹ ਹੈ ਧਰਮੇ, ਕੰਡੀਸ਼ਨ ਦਾ ਸਾਰਾ ਓਰੀਜਨਲ ਹੈ।
ਹਾਂ ਹਾਂਜੀ
ਹੈਂ, ਘੋੜਾ ਬੰਪਰ ਲਵਾਇਆ ਹੋਇਆ। ਉਹ ਤੋਂ ਬਾਅਦ ਨਾ ਆਹ ਸਾਰਾ ਇਹ ਦਿਖਾਈ, ਆ ਮਾਰ ਕਰ ਇਹਦੇ ਬਲਾਕ ਤੇ ਕੈਮਰਾ, ਪੈਰਦਾਨਾਂ ਦਾ ਵੀ ਚੈੱਕ ਕਰਵਾ। ਹੂੰ ਤੇ ਉਹ ਤੋਂ ਬਾਅਦ ਆਹ ਅਲੱਗ ਤੋਂ ਰੇਸ ਲੱਗੀ ਹੋਈ ਆ ਪੈਡਲ ਵਾਲੀ। ਹੈਂ, ਬੈਟਰੀ ਬਾਕਸ ਦਾ ਟਾਪਾ ਦਿਖਾ ਦੇ, ਰਿਮ ਚੈੱਕ ਕਰਵਾ ਪਹਿਲਾਂ ਤਾਂ, ਅਗਲੇ ਰਿਮ ਚੈੱਕ ਕਰਵਾ ਦੇ, ਪਿਛਲੇ ਵੀ ਚੈੱਕ ਕਰਵਾ, ਮਗਰਾਡਾ ਦੀ ਕੰਡੀਸ਼ਨ ਅੰਦਰੋਂ ਚੈੱਕ ਕਰਵਾ ਦੇ, ਉੱਪਰੋਂ ਚੈੱਕ ਕਰਵਾ ਦੇ।
ਹਾਂਜੀ
ਇੱਧਰ ਵੀ ਆ ਜਾ, ਲਾਈਟਾਂ ਟਰੈਕਟਰ ਦੀਆਂ ਨਾਲ ਦੀਆਂ ਨੇ। ਹੂੰ ਆ ਕਰਵਾ ਮਗਰਾਡਾਂ ਦੀ, ਇੱਥੋਂ ਬਾਹਲੀ ਜਰ ਜੋਰ ਪੈ ਜਾਂਦੀ ਹੁੰਦੀ ਆ। ਦੇਖ ਜਮਾਂ ਨਵੇਂ ਟਿਊਬਾਂ ਦਾ ਦਿਖਾ ਟਰੈਕਟਰ, ਲਿੰਕਾਂ ਦਾ ਚੈੱਕ ਕਰਵਾ ਦੇ। ਭਾਜੀ ਡਰਾਵਲ ਤੇ ਇਹਦੇ ਨਾਲ ਆਪਾਂ ਦੇਣੀ ਆ ਨਾ?
ਦੇਣੀ ਆ ਨਾਲ।
ਡਰਾਵਲ ਮਿਲ ਜਾਣੀ ਆ।
ਹਾਂਜੀ।
ਤੇ ਇਹਦਾ ਨੰਬਰ ਕਿੱਥੋਂ ਦਾ? ਪੀ ਪੀ ਨੌ ਕਪੂਰਥਲੇ ਦਾ ਨੰਬਰ ਹੈ ਨਾ?
ਇਹ ਕਪੂਰਥਲੇ, ਕਪੂਰਥਲੇ ਦਾ।
ਇੱਧਰਲਾ ਵੀ ਧਰਮ ਕਰਵਾਈ ਵੀਰੇ ਮੈਂ ਚੈੱਕ ਦੇਖ। ਹੂੰ ਤੇ ਆਹ ਸ਼ੋਅ ਸ਼ਾਹ ਦਾ ਦਿਖਾ ਲੈ ਉੱਪਰੋਂ ਦੀ ਦਾ ਜਮੀ ਨਵਾਂ। ਹੋਰ ਵੀ ਇਧਰ ਮੈਂ ਆਹ ਹਿੱਸਾ ਚੈੱਕ ਕਰਵਾ ਸਾਰਾ, ਦੇਖ ਲੈ ਕਿਉਂ ਕਲਰ ਪੂਰਾ ਦੇ ਪੂਰਾ ਖੜਾ ਨਹੀਂ, ਜਮਾ ਤੋਂ ਉਤਾਰਿਆ ਪਿਆ ਹੁੰਦਾ ਹਿੱਸੇ ਦਾ ਕਲਰ ਸਾਰਾ। ਆਹ ਐਂਡ ਉਂਡ ਚੈੱਕ ਕਰਵਾ ਲੈ। ਹੂੰ ਭਈਆ ਖੋਲਿਓ ਇਹਦੀ ਸ਼ੋਅ ਖੋਲਿਓ, ਉਹ ਵਿੱਚੋਂ ਵੀ ਚੈੱਕ ਕਰ ਲਈਏ ਵੀ ਲਿਸ਼ਕੋਰ ਕੱਲੀ ਬਾਹਰ ਹੀ ਮਾਰਦਾ ਜਾਂ ਅੰਦਰੋਂ ਕਿਵੇਂ ਆ। ਕਿਉਂ ਮਿੱਤਰਾ, ਅੰਦਰ ਉਦੋਂ ਵੀ ਘੈਂਟ ਆ ਯਾਰ। ਦੇਖੋ ਧਰਮੇ, ਕੋਈ ਨਿਊਜ਼ੀਲੈਂਡ ਨੂੰ ਚਾਬੀ ਚੂਬੀ ਨਹੀਂ ਲੱਗੀ ਹੋਈ। ਹੂੰ ਭਾਈ ਇਹਨੂੰ ਕਰ ਦਿਓ ਬੰਦ। ਅਠਾਰਾਂ ਮਾਡਲ ਹੈ, ਪੰਜਾਬ ਨੰਬਰ ਹੈ, ਸੈਕੰਡ ਪਾਰਟੀ ਦੇ ਨਾਮ ਹੈ। ਤੇ ਚੱਲਿਆ ਕਿੰਨਾ ਹੋਇਆ ਇਹ?
ਹਾਂ
ਇਹਦਾ ਧਰਮੇ ਲਈ ਕਰਾਂ ਮੈਂ ਕੈਮਰਾ ਲੈ ਕੇ ਆ।
ਚੱਲਿਆ ਆਪਣੇ ਆ ਦੇਖ,
ਆ ਚਾਬੀ ਲਾ ਕੇ ਨਾ ਦੇਖੀ ਕਿੰਨਾ ਚੱਲਿਆ ਹੋਇਆ, ਪੱਚੀ ਸੌ ਇੱਕੀ ਘੰਟੇ ਚੱਲਿਆ ਹੋਇਆ ਓਰੀਜਨਲ। ਭਾਜੀ ਕਿੰਨੀ ਖੇਤੀ ਕਰਦੇ ਹੋ ਤੁਸੀਂ ਇਹਦੇ ਨਾਲ?
ਅਸੀਂ ਪੰਦਰਾਂ ਖੇਤਾਂ ਦੀ ਕਰਦੇ।
ਟਰੈਕਟਰ ਤੁਹਾਡਾ ਬਹੁਤ ਬਾਕੀ ਘੱਟ ਚੱਲਿਆ ਹੋਇਆ ਨਾ। ਇਹਨੂੰ ਸਟਾਰਟ ਕਰਿਓ, ਆਪਾਂ ਇਹਦੀ ਬੜਕ ਵੀ ਦੇਖ ਲਈਏ ਕੀ ਕਹਿੰਦਾ।
ਹਾਂਜੀ ਹਾਂਜੀ।
ਹਾਂ ਰੇਸ ਦਿਓ ਜੀ, ਹੋਰ ਦੇ ਦਿਓ ਰੇਸ। ਬਸ ਕਰ ਦਿਓ ਬੰਦ, ਬੰਦ ਕਰ ਦਿਓ। ਤੇ ਇਹ ਟਰੈਕਟਰ ਦੀ ਡਿਮਾਂਡ ਕੀ ਰੱਖੀ ਹੈ ਜੀ ਤੁਸੀਂ ਨੇ? ਕਿੰਨੇ ਦਾ ਦੇਣਾ ਇਹ ਟਰੈਕਟਰ?
ਡਿਮਾਂਡ ਅਸੀਂ ਚਾਰ ਚਾਲੀ ਦੀ ਰੱਖੀ ਆ।
ਚਾਰ ਲੱਖ ਤੇ ਚਾਲੀ ਹਜ਼ਾਰ।
ਚਾਲੀ ਹਜ਼ਾਰ।
ਚਾਰ ਲੱਖ ਤੇ ਚਾਲੀ ਹਜ਼ਾਰ ਦੇ ਵਿੱਚੋਂ ਗੱਲ ਇਹ ਹੈ ਜੀ, ਹੁਣ ਆਪਣੇ ਸੱਜਣ ਜਿਹੜੀ ਵੀਡੀਓ ਵੇਖਦੇ ਆ ਨਾ, ਉਹ ਕੋਈ ਦੋ ਸੌ ਕਿਲੋਮੀਟਰ ਤੋਂ ਵੀ ਆ ਸਕਦਾ, ਪੰਜ ਸੌ ਤੋਂ ਵੀ ਆ ਸਕਦਾ।
ਹਾਂਜੀ ਠੀਕ ਹੈ, ਠੀਕ ਹੈ ਜੀ।
ਆ ਜੇ ਤੁਹਾਡੇ ਕੋਲੇ ਸੌ ਕਿਲੋਮੀਟਰ ਤੋਂ ਆ ਜੇ, ਤੇ ਆਏ ਸੱਜਣ ਦਾ ਮਾਣ ਤਾਣ ਤਾਂ ਰੱਖੋਗੇ, ਮੋੜਦੇ ਤਾਂ ਨਹੀਂ?
ਮਾਣ ਤਾਣ ਪੂਰਾ ਕਰਾਂਗੇ, ਜਿੱਦਾਂ ਤੁਸੀਂ ਕਹਿ ਦੋਗੇ ਅਸੀਂ ਕਰ ਲਾਂਗੇ।
ਅੱਛਾ ਜੀ।
ਹਾਂਜੀ
ਤੇ ਲੈ ਮਿੱਤਰੋ, ਜੇ ਕੋਈ ਸੱਜਣ ਫਾਰਮ ਟਰੈਕ ਪੰਤਾਲੀ ਖਰੀਦਣ ਦਾ ਚਾਹਵਾਨ ਆ ਨਾ, ਬਾਈ ਉਰੀ ਕਹਿੰਦੇ ਮਨ ਬਣਾ ਕੇ ਆਇਓ ਯਾਰ, ਜਵਾਬ ਨਹੀਂ ਦਿੰਦੇ ਤੁਹਾਨੂੰ, ਮੋੜਦੇ ਨਹੀਂ, ਤੁਹਾਡਾ ਆਇਆਂ ਦਾ ਮਾਣ ਤਾਣ ਫੁੱਲ ਰੱਖਿਆ ਜਾਊ। ਤੇ ਦੁਬਾਰਾ ਫੇਰ ਦੱਸ ਦਿੰਦੇ ਆ, ਮਾਡਲ ਅਠਾਰਾਂ, ਅਠਾਰਾਂ ਦੇ ਗਿਆਰ੍ਹਵੇਂ ਮਹੀਨੇ ਦਾ ਨਿਕਲਿਆ ਹੋਇਆ, ਪੰਜਾਬ ਦਾ ਨੰਬਰ ਹੈ, ਸੈਕਿੰਡ ਪਾਰਟੀ ਦੇ ਨਾਮ ਹੈ, ਪੱਚੀ ਸੌ ਇੱਕੀ ਘੰਟੇ ਚੱਲਿਆ ਹੋਇਆ।
ਹਾਂਜੀ।
ਤੇ ਟਾਇਰਾਂ ਦੀ ਕੰਡੀਸ਼ਨ ਧਰਮੇ ਦਿਖਾ ਦੀ ਵੀਰੇ, ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ, ਕੰਡੀਸ਼ਨ ਤਾਂ ਸਾਰਾ ਓਰੀਜਨਲ ਹੈ। ਜੇ ਕਿਸੇ ਵੀ ਸੱਜਣ ਨੇ ਖਰੀਦਣਾ, ਚਾਰ ਲੱਖ ਤੇ ਚਾਲੀ ਹਜ਼ਾਰ ਡਿਮਾਂਡ ਰੱਖੀ ਆ, ਮਾਨਤਾਨ ਮੌਕੇ ਤੇ ਹੋਊਗਾ ਨਾ ਜੀ?
ਮੌਕੇ ਤੇ ਹੋ ਜੂ।
ਪਿੰਡ ਜੰਡਿਆਲੀ ਜੀ। ਤੇ ਇੱਕ ਵਾਰੀ ਥੋੜੀ ਲੋਕੇਸ਼ਨ ਜੀ ਦੁਬਾਰੇ ਦੱਸ ਦਿਓ ਆਪਣੀ, ਇਹ ਕਿੱਥੇ ਜੇ ਖੜੇ ਆ ਇਸ ਟਾਈਮ ਆਪਾਂ?
ਆਪਾਂ ਜੰਡਿਆਲੀ ਜਮਸ਼ੇਰ ਖਾਸ ਦੇ ਲਾਗੇ ਆ।
ਹਾਂਜੀ।
ਇਧਰੋਂ ਹੈਗਾ ਜੰਡਿਆਲਾ ਮੰਜਕੀ।
ਜੀ।
ਤੇ ਇੱਧਰ ਹੈਗਾ ਜਮਸ਼ੇਰ ਖਾਸ।
ਹੂੰ।
ਜੰਡਿਆਲਾ ਮੰਜਕੀ ਮਸ਼ਹੂਰ ਆ, ਕਿਤੇ ਵੀ ਦੋ ਹੀ ਆਪਣੇ ਪੰਜਾਬ ਦੇ ਵਿੱਚ ਜੰਡਿਆਲੇ ਆ, ਇੱਕ ਗੁਰੂ ਕਾ ਜੰਡਿਆਲਾ ਆ, ਇੱਕ ਜੰਡਿਆਲਾ ਮੰਜਕੀ ਆ।
ਹਾਂਜੀ, ਠੀਕ ਹੈ ਜੀ। ਇਹ ਜੰਡਿਆਲਾ ਮੰਜਕੀ ਆਪਣੇ ਨੇੜੇ ਆ?
ਇਹ ਆਪਣੇ ਨਾਲੇ ਪੰਜ ਕਿਲੋਮੀਟਰ ਆ।
ਓਕੇ।
ਕਿਤੇੋਂ ਵੀ ਫਲੋਰੋਂ ਆਉਣਾ, ਇਧਰੋਂ ਆਉਣਾ, ਦਸ ਬਾਰਾਂ ਕਿਲੋਮੀਟਰ ਤੇ ਜੰਡਿਆਲਾ ਮੰਜਕੀ ਆ।
ਹੂੰ, ਠੀਕ ਹੈ ਜੀ। ਨਾਂ ਤੁਹਾਡਾ ਹੈਗਾ?
ਨਾਂ ਗੁਰਦੀਪ ਸਿੰਘ ਹੈ।
ਗੁਰਦੀਪ ਸਿੰਘ। ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ?
ਬਾਹਠ ਤਿੰਨ ਤਿਰਾਨਵੇਂ ਜ਼ੀਰੋ ਤੇਈ ਜ਼ੀਰੋ ਇੱਕ।
ਜੀ ਲੈ ਮਿੱਤਰੋ, ਕਰੋ ਸੰਪਰਕ ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ ਤੇ ਆਹ ਟਰੈਕਟਰ ਦੇ ਮਾਲਕ ਬਣਨਾ, ਕਰੋ ਨੰਬਰ ਡਾਇਲ ਹੁਣੇ।